ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਦੇ ਬੁਲੇਟਿਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਅੱਜ ਦੀਆਂ ਖਾਸ ਸੁਰਖੀਆਂ ਤੇ। ਰਾਣਿਆਂ ਦੇ ਗੜ੍ਹ 'ਚ ਵੱਡੀ ਰੈਲੀ, ਬਣੇ ਦੋ ਧੜੇ, ਕਾਂਗਰਸੀਆਂ 'ਚ ਕਾਟੋ ਕਲੇਸ਼ ਦੇ ਆਸਾਰ। ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਐਲਾਨਿਆ ਲੁਧਿਆਣਾ ਪੱਛਮੀ ਦਾ ਉਮੀਦਵਾਰ। ਸ਼੍ਰੀਲੰਕਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿੱਤਰ ਵਿਭੂਸ਼ਣ ਪੁਰਸਕਾਰ ਦੇ ਨਾਲ ਕੀਤਾ ਸਨਮਾਨਿਤ। ਉੱਘੇ ਕਲਾਕਾਰ ਮਨੋਜ ਕੁਮਾਰ ਦਾ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਸੰਸਕਾਰ। ਨਹੀਂ ਬਖਸ਼ੇ ਜਾਣਗੇ ਨਸ਼ਾ ਤਸਕਰ, ਅਮਨ ਅਰੋੜਾ ਨੇ ਮਾਰੀ ਲਲਕਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕਾਂਗਰਸ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। Punjab ਕਾਂਗਰਸ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਮੁਹਿੰਮ ਦੇ ਤਹਿਤ ਅੱਜ ਹਲਕਾ ਸੁਲਤਾਨਪੁਰ ਲੋਧੀ ਵਿੱਚ ਚੋਣ ਰੈਲੀ ਕੀਤੀ ਗਈ ਹੈ, ਜਿਸ ਵਿੱਚ Punjab ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਸਮੇਤ ਕਾਂਗਰਸ ਦੇ ਵੱਡੇ ਲੀਡਰ ਸ਼ਾਮਿਲ ਹੋਏ। ਦੂਜੇ ਪਾਸੇ ਹੀ ਇੱਕ ਹੋਰ ਰੈਲੀ ਕੀਤੀ ਗਈ। ਇਹ ਰੈਲੀ ਕਿਸੇ ਹੋਰ ਵੱਲੋਂ ਨਹੀਂ, ਸਗੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਕੀਤੀ ਗਈ, ਜੋ ਕਿ ਸਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ ਅਤੇ ਜਿੱਤ ਹਾਸਿਲ ਕਰਕੇ ਵਿਧਾਨ ਸਭਾ ਪਹੁੰਚੇ ਸਨ।
ਸਮਰਥਕਾਂ ਦਾ ਹੜ੍ਹ ਆਇਆ ਹੋਇਆ, ਕੀ ਕਹਿਣਾ ਚਾਹੋਗੇ?
ਅੱਛਾ, ਬਸ ਬਾਬਾ ਜੀ ਦੀ ਕਿਰਪਾ ਹੈ ਔਰ ਮੇਰਾ ਖਿਆਲ ਅੱਜ ਦੁਆਬੇ ਦੇ ਵਿੱਚ, ਸੁਲਤਾਨਪੁਰ ਦੇ ਵਿੱਚ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ ਇਸ ਹਲਕੇ ਦੇ ਵਿੱਚ ਔਰ ਲੋਕਾਂ ਦਾ ਬਹੁਤ ਵੱਡਾ ਮੈਨੂੰ ਲੱਗਦਾ ਉਤਸ਼ਾਹ ਤੇ ਚਾਅ ਹੈ ਜੀ।
ਜੀ ਜੀ ਨਵਤੇਜ ਚੀਮਾ ਜੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ, ਕਿੰਜ ਵੇਖਦੇ ਹੋ ਸਾਰਾ ਕੁਝ?
ਬਿਲਕੁਲ ਜੀ, ਸਾਡੇ ਇੱਥੋਂ ਦੇ ਕੰਟੈਸਟਡ ਉਮੀਦਵਾਰ ਨੇ ਔਰ ਮੈਨੂੰ ਲੱਗਦਾ ਕਿ ਉਹਨਾਂ ਦੀ ਰਹਿਨਮਾਈ ਦੇ ਵਿੱਚ ਕਾਫੀ ਕਾਂਗਰਸ ਵੱਡੀ ਮਜ਼ਬੂਤ ਹੈ।
ਕਿਹਾ ਜਾ ਰਿਹਾ ਕਿ ਚੀਮਾ ਹੋਰਾਂ ਨੂੰ ਦੋ ਹਜ਼ਾਰ ਸਤਾਈ ਦੇ ਲਈ ਪਹਿਲਾਂ ਤੋਂ ਹੀ ਉਮੀਦਵਾਰ ਐਲਾਨ।
ਦੇਖੋ, ਗੱਲ ਇਹ ਆ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਪਰ ਸਾਡਾ ਜਿਹੜਾ ਕੰਟੈਸਟਡ ਕੈਂਡੀਡੇਟ ਹੈ, ਕਾਂਗਰਸ ਦਾ ਉਮੀਦਵਾਰ ਹੈ, ਉਹ ਇੱਥੇ ਆਲਰੇਡੀ ਕੰਮ ਕਰ ਰਿਹਾ ਆਪਣੇ ਚੀਮਾ ਸਾਹਿਬ।
ਜੀ, ਹੂੰ ਜਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ,
ਇੱਥੇ ਲੋਕੀ ਜਿਸ ਤਰ੍ਹਾਂ ਇਕੱਠੇ ਹੋਏ ਹੋਏ।
ਇਸ ਤਰ੍ਹਾਂ ਹੰਗਾਰਾ ਮਿਲ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਮਾਹੌਲ ਹੈ, ਇੱਥੋਂ ਲੱਗਦਾ ਵੀ ਅਗਲੀ ਵਾਰੀ ਕਾਂਗਰਸ ਦਾ ਝੰਡਾ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਪਾਰਟੀ ਗੱਡੇਗੀ।
ਲੁਧਿਆਣਾ ਪੱਛਮੀ 'ਚ ਹੋਣ ਵਾਲੇ ਜਿਮਨੀ ਚੋਣ ਦੇ ਤਰੀਕਾਂ ਦਾ ਹਜੇ ਬੇਸ਼ੱਕ ਹੀ ਐਲਾਨ ਨਹੀਂ ਹੋਇਆ ਹੈ, ਪਰ ਇਸ ਸੀਟ ਤੇ ਮੁਕਾਬਲਾ ਹੋਰ ਵੀ ਦਿਲਚਸਪ ਹੋਣ ਵਾਲਾ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਤੋਂ ਬਾਅਦ ਕਾਂਗਰਸ ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਕਾਂਗਰਸ ਨੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ।
ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ। ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈ ਇਲੈਕਸ਼ਨ ਹੈ ਔਰ ਇੱਕੋ ਹੀ ਕੰਸਟੀਚੁਐਂਸੀ ਦਾ ਇਲੈਕਸ਼ਨ ਹੈ, ਇਸ ਕੰਸਟੀਚੁਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ, ਮੇਰਾ ਕੀ ਵਿਜ਼ਨ ਰਿਹਾ, ਇੱਥੇ ਦੇ ਲੁਧਿਆਣੇ ਸ਼ਹਿਰ ਦੇ ਕੀ ਇਸ਼ੂਜ਼ ਨੇ, ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ ਵਿੱਚ ਆਹ ਆਹ ਕੰਮ ਕੀਤੇ ਹੈ ਲੁਧਿਆਣੇ ਸ਼ਹਿਰ ਦੀ ਤਰੱਕੀ ਵਾਸਤੇ, ਲੁਧਿਆਣੇ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਤੇ। ਬਦਕਿਸਮਤੀ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ, ਅੱਜ ਦੁਬਾਰਾ ਮੌਕਾ ਮਿਲਿਆ ਤਾਂ ਜੋ ਜਿੱਥੇ ਅਧੂਰੇ ਕੰਮ ਤਿੰਨ ਸਾਲ 'ਚ ਛੁੱਟ ਗਏ, ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ, ਤਿੰਨ ਸਾਲ ਦੇ ਵਿੱਚ ਜੇ ਇੱਕ ਇੱਟ ਵੀ ਲੱਗੀ ਹੋਵੇ ਲੁਧਿਆਣੇ ਦੀ ਬਿਹਤਰੀ ਲਈ, ਕੋਈ ਪ੍ਰੋਜੈਕਟ ਆਇਆ ਵੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ। ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ, ਸਾਨੂੰ ਮੌਕਾ ਮਿਲੇਗਾ, ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ। ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ, ਗੱਲਾਂ 'ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ, ਇਹਦੇ ਹੋ ਜਾਊਗਾ, ਇਹ ਸੜਕ ਬਣ ਜਾਏਗੀ। ਹਰ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ, ਇੱਕ ਸੋਚ ਹੁੰਦੀ ਹੈ, ਉਹ ਸੋਚ ਤੇ ਪਲੈਨਿੰਗ ਹੁੰਦੀ ਹੈ, ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ। ਇਹ ਬੜੇ ਵੱਡੇ ਪਾਰਟ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸ਼ਨੀਵਾਰ ਨੂੰ ਯਾਨੀ ਕਿ ਅੱਜ ਸ਼੍ਰੀਲੰਕਾ ਦੇ ਰਾਸ਼ਟਰਪਤੀ ਅਨੁਰਾ ਕੁਮਾਰਾ ਦਿਸਾਇਕੇ ਨੇ ਦੁਵੱਲੇ ਸੰਬੰਧਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਉਹਨਾਂ ਦੀ ਭੂਮਿਕਾ ਲਈ ਮਿੱਤਰ ਵਿਭੂਸ਼ਣ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਹੈ। ਇਹ ਸ਼੍ਰੀਲੰਕਾ ਦਾ ਸਭ ਤੋਂ ਉੱਚਾ ਨਾਗਰਿਕ ਸਨਮਾਨ ਹੈ, ਜਿਸ ਦੀ ਸਥਾਪਨਾ ਫਰਵਰੀ ਦੋ ਹਜ਼ਾਰ ਅੱਠ ਵਿੱਚ ਤਤਕਾਲੀ ਰਾਸ਼ਟਰਪਤੀ ਮਹਿੰਦਾ ਰਾਜਪਕਸ਼ੇ ਦੁਆਰਾ ਕੀਤੀ ਗਈ ਸੀ। ਇਸ ਤੋਂ ਪਹਿਲਾਂ ਇਹ ਪੁਰਸਕਾਰ ਮਾਲਦੀਵ ਦੇ ਸਾਬਕਾ ਰਾਸ਼ਟਰਪਤੀ ਮਾਮੂਨ ਅਬਦੁਲ ਗਯੂਮ ਅਤੇ ਮਰਹੂਮ ਫਲਸਤੀਨੀ ਨੇਤਾ ਯਾਸਰ ਅਰਾਫਾਤ ਨੂੰ ਦਿੱਤਾ ਜਾ ਚੁੱਕਿਆ ਹੈ। ਆਪਣੇ ਸੰਬੋਧਨ ਵਿੱਚ ਪੀਐਮ ਮੋਦੀ ਨੇ ਕਿਹਾ ਕਿ ਰਾਸ਼ਟਰਪਤੀ ਦਿਸਾਨਾਇਕੇ ਦੁਆਰਾ ਸ਼੍ਰੀਲੰਕਾ ਮਿੱਤਰ ਵਿਭੂਸ਼ਣ ਨਾਲ ਸਨਮਾਨਿਤ ਕਰਨਾ ਮੇਰੇ ਲਈ ਸਨਮਾਨ ਦੀ ਗੱਲ ਹੈ। ਇਹ ਇੱਕ ਪੁਆਇੰਟ ਚਾਰ ਅਰਬ ਭਾਰਤੀਆਂ ਲਈ ਵੀ ਸਨਮਾਨ ਦੀ ਗੱਲ ਹੈ। ਦਿਸਾਨਾਇਕੇ ਨੇ ਕੋਲੰਬੋ ਦੇ ਰਾਸ਼ਟਰਪਤੀ ਸਕੱਤਰੇਤ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਮੋਦੀ ਨੂੰ ਇਹ ਪੁਰਸਕਾਰ ਭੇਟ ਕੀਤਾ। ਇਸ ਵਿੱਚ ਇੱਕ ਪ੍ਰਸ਼ੰਸਾ ਪੱਤਰ ਅਤੇ ਇੱਕ ਚਾਂਦੀ ਦਾ ਤਗਮਾ ਸ਼ਾਮਿਲ ਹੈ। ਚਾਂਦੀ ਦਾ ਤਗਮਾ ਗਲੇ ਵਿੱਚ ਪਹਿਨਾਇਆ ਜਾਂਦਾ ਹੈ ਅਤੇ ਇਸ ਵਿੱਚ ਨੌ ਤਰ੍ਹਾਂ ਦੇ ਸ਼੍ਰੀਲੰਕਾ ਦੇ ਰਤਨ ਦੇ ਨਾਲ-ਨਾਲ ਇੱਕ ਕਮਲ, ਗਲੋਬ, ਸੂਰਜ, ਚੰਦ ਅਤੇ ਚੌਲਾਂ ਦੇ ਇੱਕ ਪੁਲੇ ਦੇ ਪ੍ਰਤੀਕ ਜੜੇ ਹੋਏ ਨੇ। ਪੁਕਾਰ ਅਤੇ ਕ੍ਰਾਂਤੀ ਵਰਗੀਆਂ ਫਿਲਮਾਂ ਵਿੱਚ ਦੇਸ਼ ਭਗਤੀ ਦੇ ਨਾਇਕਾਂ ਦੀ ਭੂਮਿਕਾ ਨਿਭਾਉਣ ਲਈ ਭਾਰਤ ਕੁਮਾਰ ਵਜੋਂ ਜਾਣੇ ਜਾਂਦੇ ਮਨੋਜ ਕੁਮਾਰ ਦਾ ਅੱਜ ਪੂਰੇ ਰਸਮ ਰਿਵਾਜਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਹੀ ਸਰਕਾਰੀ ਸਨਮਾਨਾਂ ਅਤੇ ਤਿੰਨ ਤੋਪਾਂ ਦੀ ਸਲਾਮੀ ਨਾਲ ਅੰਤਿਮ ਸੰਸਕਾਰ ਦੀਆਂ ਰਸਮਾਂ ਅਦਾ ਕੀਤੀਆਂ ਗਈਆਂ। ਜੂਹੂ ਦੇ ਪਵਨ ਹੰਸ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਮਨੋਰੰਜਨ ਉਦਯੋਗ ਦੀਆਂ ਪ੍ਰਮੁੱਖ ਸ਼ਖਸੀਅਤਾਂ ਵਿੱਚ ਮੈਗਾ ਸਟਾਰ ਅਮਿਤਾਭ ਬੱਚਨ ਅਤੇ ਸੀਨੀਅਰ ਪਟਕਥਾ ਲੇਖਕ ਸਲੀਮ ਖਾਨ ਸ਼ਾਮਿਲ ਸਨ। ਅੰਤਿਮ ਸੰਸਕਾਰ ਮੌਕੇ ਕੁਮਾਰ ਦੇ ਦੋ ਪੁੱਤਰਾਂ ਵਿਸ਼ਾਲ ਅਤੇ ਕੁਨਾਲ ਨੇ ਅਦਾਕਾਰ ਫਿਲਮ ਨਿਰਮਾਤਾ ਦੀ ਚਿਖਾ ਨੂੰ ਅਗਨੀ ਦਿੱਤੀ। ਇਸ ਦੌਰਾਨ ਰਾਜ ਬੱਬਰ, ਅਭਿਸ਼ੇਕ ਬੱਚਨ, ਜਿਮੀ ਸ਼ੇਰਗਿੱਲ, ਅਰਬਾਜ਼ ਖਾਨ, ਸੁਭਾਸ਼ ਘਈ, ਅਨੂ ਮਲਿਕ, ਜ਼ਾਇਦ ਖਾਨ, ਪ੍ਰੇਮ ਚੋਪੜਾ, ਰਾਜਪਾਲ ਯਾਦਵ, ਰਣਜੀਤ ਅਤੇ ਸੁਨੀਲ ਦਰਸ਼ਨ ਨੇ ਵੀ ਅੰਤਿਮ ਸੰਸਕਾਰ ਦੇ ਵਿੱਚ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ Punjab ਪ੍ਰਧਾਨ ਅਮਨ ਅਰੋੜਾ ਨੇ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸਫਲ ਕਰਾਰ ਦਿੰਦੇ ਹੋਏ ਕਿਹਾ ਹੈ ਕਿ Punjab ਪੁਲਿਸ ਨੇ ਇਸ ਮੁਹਿੰਮ ਦੇ ਤਹਿਤ ਜਿਹੜੀ ਲਗਾਤਾਰ ਸਖਤ ਕਾਰਵਾਈ ਕੀਤੀ ਹੈ, ਉਸ ਦੇ ਕਾਫੀ ਚੰਗੇ ਨਤੀਜੇ ਸਾਹਮਣੇ ਆਉਣ ਲੱਗੇ ਨੇ, ਕਿਉਂਕਿ ਪਾਕਿਸਤਾਨ ਨੂੰ ਹੁਣ ਡਰੋਨ ਰਾਹੀਂ ਨਸ਼ਾ Punjab ਵਿੱਚ ਭੇਜਣ ਲਈ ਤਸਕਰ ਨਹੀਂ ਮਿਲ ਰਹੇ ਨੇ ਅਤੇ ਇਸ ਕਰਕੇ ਸੂਬੇ ਵਿੱਚ ਨਸ਼ਿਆਂ ਦੀ ਸਪਲਾਈ ਵਿੱਚ ਭਾਰੀ ਕਮੀ ਆਈ ਹੈ। ਅਮਨ ਅਰੋੜਾ ਨੇ ਜਿਹੜੇ ਕਿ ਉੱਥੇ ਕਿਹਾ ਕਿ ਨਾਲ ਦੀ ਨਾਲ ਹੀ ਜਿਹੜੀ ਅਮਨਦੀਪ ਕੌਰ ਜਿਹੜੀ ਨਸ਼ੇ ਸਮੇਤ ਫੜੀ ਗਈ ਹੈ, ਉਸ ਦੇ ਖਿਲਾਫ ਵੀ ਬਣਦੀ ਤੋਂ ਬਣਦੀ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕੀਤੀ ਜਾਵੇਗੀ। ਨਾਲ ਦੇ ਨਾਲ Punjab ਪੁਲਿਸ ਦੀ ਸ਼ਲਾਘਾ ਵੀ ਕੀਤੀ ਹੈ, ਜਿਨ੍ਹਾਂ ਨੇ ਇੱਕ ਜਿਹੜੀ ਚਿੱਟੇ ਦਾ ਵਪਾਰ ਕਰਨ ਵਾਲੀ ਕਾਂਸਟੇਬਲ ਨੂੰ ਅੜਿੱਕੇ ਲਿਆ ਹੈ।
ਦੇਖੋ, ਪਿਛਲੇ ਤਿੰਨ ਸਾਲਾਂ ਤੋਂ ਹੀ Punjab ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਲਾਸਟ ਮੰਥ ਇੱਕ ਮਾਰਚ ਜੋ ਅ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਹਰ ਪੱਖੋਂ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ, ਚਾਹੇ ਕੋਈ ਇੱਥੇ ਪੈਡਲਰ ਹੈ, ਚਾਹੇ ਕੋਈ ਵੱਡਾ ਨਸ਼ਾ ਤਸਕਰ ਹੈ, ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਜਿਹੜੇ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਸਪਲਾਈ ਕਰਦੇ ਨੇ। ਹੁਣ ਤੁਸੀਂ ਦੇਖਿਆ ਕਿ ਇੰਨੀ ਸਖਤੀ ਹੋ ਗਈ ਹੈ ਕਿ ਪਾਕਿਸਤਾਨ ਤੋਂ ਜਿਹੜੇ ਡਰੋਨ ਦੇ ਜ਼ਰੀਏ ਭੇਜਦੇ ਸੀਗੇ, ਉਹਨਾਂ ਨੂੰ ਵੀ ਹੁਣ ਇੱਥੇ ਭੇਜਣ ਦੇ ਲਈ ਔਰ ਉਹਨੂੰ ਪਿਕ ਕਰਨ ਦੇ ਲਈ, ਉਹਨੂੰ ਕਲੈਕਟ ਕਰਨ ਦੇ ਲਈ ਉਹਨੂੰ ਬੰਦੇ ਨਹੀਂ ਮਿਲ ਰਹੇ ਹੈਗੇ। ਇੰਨਾ ਸਖਤੀ ਜਿਹੜੀ Punjab ਸਰਕਾਰ ਵੱਲੋਂ, ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਚਾਹੇ ਜਿਸ ਵੀ ਐਂਗਲ ਤੋਂ ਹੋਵੇ, ਚਾਹੇ ਕੋਈ ਬਾਹਰ ਬੈਠਾ ਹੈ, ਚਾਹੇ ਕੋਈ Punjab ਦੀ ਧਰਤੀ ਤੇ ਬੈਠਾ ਹੈ ਜਾਂ ਮੁਲਕ ਦੇ ਜਿੱਥੇ ਬੈਠਾ ਹੈ, ਜੇ Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੂ, ਉਹ ਬਖਸ਼ਿਆ ਨਹੀਂ ਜਾਊਗਾ।
शहजाद भट्टी ने आज फिर जो है डी
एक तरफ एक
ਹੈ किसने?
I जी को थ्रेट की है। शहजाद भट्टी है, पाकिस्तान का गैंगस्टर है, उसने डी I जी को मारने की धमकी दी है।
हाँ, कौन से डी I जी को?
तो नवीन सिंगला जलंधर के।
और नहीं नहीं, ऐसी छत्ती धमकियां आती है जी, ना Punjab पुलिस, ना सरकार, ना हमारे ऑफिसर ऐसे डरने डरने वाले नहीं है। उनको बोलो दूर बैठ के धमकियां भी देते हो, यहाँ आके Punjab में आके दिखाओ ना।
सर अगर बात की जाए।
Punjab 'ਚ ਅੱਜ ਇੱਕ ਵੱਡਾ ਹਾਦਸਾ ਵਾਪਰਿਆ ਸੀ, ਜਿੱਥੇ ਕਿ ਇੱਕ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਸਕੂਲ ਬੱਸ ਨਾਲੇ ਦੇ ਵਿੱਚ ਜਾ ਪਲਟਦੀ ਹੈ। ਇਹ ਹਾਦਸਾ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਸਤੀਵਾਲਾ ਵਿਖੇ ਵਾਪਰਿਆ, ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਪੁਲ ਤੇ ਗ੍ਰਿਲ ਨਾਲ ਟਕਰਾਉਣ ਮਗਰੋਂ ਨਾਲੇ ਦੇ ਵਿੱਚ ਜਾ ਡਿੱਗੀ। ਇਸ ਹਾਦਸੇ 'ਚ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਉਸ ਸਮੇਂ ਸਾਰੇ ਪਾਸੇ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਲੋਕਾਂ ਦੀ ਮਦਦ ਦੇ ਨਾਲ ਬੱਸ ਨੂੰ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਜਦਕਿ ਡਰਾਈਵਰ ਸਣੇ ਬਾਕੀ ਸਾਰੇ ਬੱਚਿਆਂ ਦਾ ਸੱਟ ਤੋਂ ਬਚਾ ਰਿਹਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਬੱਸ ਦੀਆਂ ਸੀਟਾਂ ਤੱਕ ਉਖੜ ਗਈਆਂ ਤੇ ਮੌਕੇ ਤੇ ਭੜਥੂ ਪੈ ਗਿਆ ਸੀ। ਜਾਣਕਾਰੀ ਮੁਤਾਬਕ ਹਾਦਸੇ ਸਮੇਂ ਬੱਸ ਦੇ ਵਿੱਚ ਤੀਹ ਦੇ ਕਰੀਬ ਬੱਚੇ ਸਵਾਰ ਸਨ, ਪਰ ਗਣੀਮਤ ਇਹ ਰਹੀ ਹੈ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਬੱਚਿਆਂ ਨੂੰ ਬਾਹਰ ਕੱਢਣ ਤੋਂ ਬਾਅਦ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ। ਫਿਲਹਾਲ ਜਿਹੜਾ ਡਰਾਈਵਰ ਦਾ ਇਹ ਕਹਿਣਾ ਹੈ ਕਿ ਇਹ ਹਾਦਸਾ ਜਿਹੜਾ ਵਾਪਰਿਆ ਹੈ, ਬੱਸ ਦੇ ਵਿੱਚ ਅਚਾਨਕ ਖਰਾਬੀ ਆ ਜਾਂਦੀ ਹੈ, ਜਿਸ ਕਰਕੇ ਸੰਤੁਲਨ ਵਿਗੜ ਜਾਂਦਾ ਹੈ।
ਪਹਿਲਾਂ ਤਾਂ ਜੀ ਬੜਾ ਅਨਫੋਰਚੂਨੇਟ ਹੋਇਆ ਜਿਹੜਾ ਹਾਦਸਾ, ਬਟ ਇਹਦੇ 'ਚ ਇੱਕ ਚੰਗੀ ਗੱਲ ਹੈ ਵੀ ਬੱਚਿਆਂ ਦੇ ਕੋਈ ਸੱਟ ਨਹੀਂ ਜ਼ਿਆਦਾ ਤੇ ਸਾਰੇ ਸੇਫ ਹੈ। ਤੇ ਇੱਥੇ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਡੇ ਜਿਹੜੇ ਮੌਕੇ ਤੇ ਵੀ ਸਾਡੀ ਪੁਲਿਸ ਫੋਰਸ ਜਦੋਂ ਪਹੁੰਚੀ ਸੀ ਤੇ ਹੁਣ ਜਿਹੜੇ ਅ, ਬਿਆਨ ਦਿੱਤੇ ਗਏ ਆ ਕੁਝ ਪੇਰੈਂਟਸ ਵੱਲੋਂ, ਉਸ ਦੇ ਮੁਤਾਬਕ ਅਸੀਂ ਇਮੀਡੀਏਟ ਐਕਸ਼ਨ ਲੈ ਰਹੇ ਹਾਂ ਤੇ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਡਰਾਈਵਰ ਬੱਸ ਦੇ ਹੈਗੇ।
ਸਰ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਮੀਡੀਏਟਲੀ ਜੀ ਹੁਣ ਕੇਸ ਰਜਿਸਟਰ ਕਰ ਰਹੇ ਹਾਂ ਜੀ, ਕਾਨੂੰਨੀ ਕਾਰਵਾਈ ਹੋਊਗੀ ਜਿਹੜੀ ਤੇ ਬਾਕੀ ਇਨਵੈਸਟੀਗੇਸ਼ਨ ਹੋਊਗੀ ਇਸ ਤੋਂ ਬਾਅਦ।
ਕਾਂਸਟੇਬਲ ਅਮਨਦੀਪ ਤੋਂ ਬਾਅਦ ਬਠਿੰਡਾ 'ਚ ਫਿਰ ਤੋਂ ਨਸ਼ਿਆਂ ਸਮੇਤ ਨੌਜਵਾਨ ਕਾਬੂ ਕੀਤੇ ਗਏ ਨੇ। ਤਾਂ ਪੁਲਿਸ ਇਸ ਸਮੇਂ ਪੂਰੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਨਸ਼ਾ ਤਸਕਰੀ ਕਰਨ ਵਾਲੇ ਨੂੰ ਬਿਲਕੁਲ ਵੀ ਬਖਸ਼ ਨਹੀਂ ਰਹੀ ਹੈ। ਤਾਂ ਜਿਹੜੀ ਇਹ ਖਬਰ ਹੈ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਹੱਥ ਦੋ ਨੌਜਵਾਨ ਲੱਗੇ ਨੇ ਜੋ ਕਿ ਨਸ਼ੇ ਦੀ ਤਸਕਰੀ ਕਰ ਰਹੇ ਸਨ। ਦਰਅਸਲ ਜਾਣਕਾਰੀ ਮੁਤਾਬਕ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਅਗਨੀਵੀਰ ਦੀ ਤਿਆਰੀ ਕਰ ਰਿਹਾ ਸੀ ਤੇ ਦੂਜਾ ਜਿਹੜਾ ਹੈ ਉਹ ਜਿਮ ਟ੍ਰੇਨਰ ਹੈ, ਜੋ ਕਿ ਹੁਣ ਪੁਲਿਸ ਦੇ ਹੱਥੇ ਚੜ ਚੁੱਕੇ ਨੇ। ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੌਜਵਾਨ ਦੇ ਵਿੱਚੋਂ ਇੱਕ ਜਿਹੜਾ ਨਸ਼ੇ ਦਾ ਆਦੀ ਸੀ ਤੇ ਦੂਜਾ ਨੌਜਵਾਨ ਉਸ ਦਾ ਨਸ਼ਾ ਸਪਲਾਈ ਕਰਨ ਦੇ ਵਿੱਚ ਮਦਦ ਕਰਦਾ ਸੀ। ਫਿਲਹਾਲ ਦੋਵੇਂ ਜਣੇ ਪੁਲਿਸ ਦੇ ਅੜਿੱਕੇ ਚੜ ਚੁੱਕੇ ਨੇ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮਾਨਯੋਗ ਸੀਐਮ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਤੇ, ਐਸਐਸਪੀ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ Punjab ਸਰਕਾਰ ਦੀ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੱਲ ਦੋ ਨੌਜਵਾਨ ਲਵਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਭਾਵਾਲਾ, ਬਲਜਿੰਦਰ ਸਿੰਘ ਉਰਫ ਬੱਬੂ ਪੁੱਤਰ ਸੁਖਮੰਦਰ ਸਿੰਘ ਵਾਸੀ ਤ- ਆਸਾ ਬੁੱਟਰ, ਤਹਿਸੀਲ ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਨੂੰ ਰਿੰਗ ਰੋਡ ਦੀ ਸਾਈਡ ਤੋਂ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਸੋਲਾਂ ਗ੍ਰਾਮ ਚਿੱਟੇ ਦਾ ਅ, ਚਿੱਟੇ ਨਾਲ ਗ੍ਰਿਫਤਾਰ ਕੀਤਾ। ਇਹ ਅਸੀਂ ਉਹ ਵਾਲੇ ਰਿਮਾਂਡ ਲਵਾਂਗੇ ਜੀ, ਪੁੱਛਗਿੱਛ ਇਹਨਾਂ ਤੋਂ ਜਾਰੀ ਹੈ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣ ਚੱਲੇ ਸੀਗੇ, ਉਹ ਸਾਰਾ ਇਨਵੈਸਟੀਗੇਸ਼ਨ ਦਾ ਆਪਣਾ ਪਾਰਟ ਹੈ, ਉਹ ਅਸੀਂ ਕਰ ਰਹੇ ਹਾਂ।
ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲਾ ਦਰਜ ਹੈ?
ਨਹੀਂ ਜੀ, ਇਹਨਾਂ ਤੇ ਕੋਈ ਮਾਮਲਾ ਪਹਿਲਾਂ ਦਰਜ ਨਹੀਂ ਹੈਗਾ। ਇਹ ਇੱਕ ਇਹਨਾਂ ਦੇ ਵਿੱਚੋਂ ਪੀਂਦਾ ਸੀਗਾ ਤੇ ਦੂਸਰਾ ਜਿਹੜਾ ਮੁੰਡਾ ਹੈਗਾ ਬਲਜਿੰਦਰ, ਉਹ ਤਾਂ ਗੇਮ ਵਗੈਰਾ ਵੀ ਕਰਦਾ ਸੀ, ਜਿਮ ਦੇ ਵਿੱਚ ਵੀ ਟ੍ਰੇਨਿੰਗ ਦਾ ਕੰਮ ਕਰਦਾ।
ਤਾਂ ਬਿਲਕੁਲ ਜੀ, ਇਹ ਰਵਿੰਦਰ ਸਿੰਘ ਐਸਐਚਓ ਸਿਵਲ ਲਾਈਨ ਥਾਣਾ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕੀਤਾ ਹੈ ਬਲਵਿੰਦਰ ਸਿੰਘ ਸੋਨੂ ਉੱਤੇ ਅਤੇ ਜਲਦ ਤੋਂ ਜਲਦ ਕਾਰਵਾਈ।
ਬੀਤੀ ਕੱਲ ਪਿੰਡ ਝੋਟੀਵਾਲਾ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਦੋਂ ਇੱਕ ਖੇਤ ਮਾਲਕ ਵੱਲੋਂ ਗੁੱਜਰਾਂ ਦੀਆਂ ਗਾਵਾਂ ਉੱਤੇ ਜਿਹੜੀ ਕਿ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ। ਦਰਅਸਲ ਖੇਤ ਦੇ ਵਿੱਚ ਜਿਹੜੀ ਗਾਵਾਂ ਸੀ ਉਹ ਅਚਾਨਕ ਵੜ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜਾ ਕਿ ਕਿਸਾਨ ਹੈ ਉਹ ਨਾਰਾਜ਼ ਹੋ ਜਾਂਦਾ ਹੈ ਤੇ ਉਹ ਗੁੱਜਰਾਂ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇਸ ਦੌਰਾਨ ਉਹ ਆਪਣੀ ਪਿਸਤੌਲ ਕੱਢ ਲੈਂਦਾ ਹੈ ਤੇ ਪਿਸਤੌਲ ਦੇ ਵਿੱਚੋਂ ਫਾਇਰ ਕਰ ਦਿੰਦਾ ਹੈ। ਜਿਹੜੀ ਗੋਲੀ ਹੈ ਇੱਕ ਗਾਂ ਦੇ ਜਾਨ ਲੱਗਦੀ ਹੈ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਗਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਤਾਂ ਮੁੜ ਕੇ ਜਿਹੜਾ ਹੁਣ ਉਹ ਦੋਸ਼ੀ ਹੈ, ਪੁਲਿਸ ਦੇ ਹੱਥੀਂ ਲੱਗ ਚੁੱਕਿਆ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਦਾਂ ਜੀ, ਕੱਲ੍ਹ ਇੱਕ ਸਾਡੇ ਐਸ ਐਚ ਓ ਸਾਹਿਬ ਸਦਰ ਫਰੀਦਕੋਟ ਦੇ ਧਿਆਨ 'ਚ ਮੁਕਾ ਵਾਕਿਆ ਧਿਆਨ 'ਚ ਆਇਆ ਕਿ ਜਿਹੜਾ ਆਪਣਾ ਪਿੰਡ ਪੈਂਦਾ ਮਚਾਕੀ ਖੁਰਦ, ਉੱਥੇ ਕਿਸੇ ਨੇ ਗਾਂ ਨੂੰ ਗੋਲੀ ਮਾਰਤੀ ਹੈ ਤੇ ਸਾਡੇ ਡੀਐਸਪੀ ਸਾਹਿਬ ਨੂੰ ਇਹਨਾਂ ਨੇ ਇਨਫੋਰਮ ਕੀਤਾ। ਡੀਐਸਪੀ ਸਾਹਿਬ ਤੇ ਐਸਐਚਓ ਤੁਰੰਤ ਮੌਕੇ ਤੇ ਪਹੁੰਚੇ ਨੇ ਪੁਲਿਸ ਟੀਮ ਤੇ, ਤੇ ਉੱਥੇ ਜਾ ਕੇ ਜੋ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਇਹ ਗੁੱਜਰਾਂ ਦੀਆਂ ਗੁੱਜਰਾਂ ਆਪਣੀਆਂ ਗਾਵਾਂ ਚਾਰਦੇ ਪਏ ਸਨ ਤੇ ਉਹਨਾਂ ਨੇ ਚਾਰਨ ਪਿੱਛੇ ਇੱਕ ਵਿਅਕਤੀ ਜਿਹੜਾ ਅਕਿਊਜ਼ਡ ਹੈਗਾ ਸਾਡਾ ਜਗਦੀਪ, ਉਹਦੇ ਨਾਲ ਤਕਰਾਰ ਹੋ ਗਈ, ਜਿਸ ਦੇ ਚੱਲਦੇ ਉਹਨੇ ਫਿਰ ਆ ਜਿਹੜਾ ਇੱਕ ਲਾਇਸੈਂਸੀ ਵੈਪਨ ਤੋਂ ਉਹਨੇ ਇੱਕ ਫਾਇਰ ਕੀਤਾ, ਜਿਹੜਾ ਕਿ ਇਹਨਾਂ ਦੇ ਅਹ, ਗਾਂ ਦੇ ਲੱਗਾ ਹੈਗਾ ਤੇ ਉਹ ਜਿਸ ਕਰਕੇ ਗਾਂ ਦੀ ਉਹ ਅਹ, ਮ- ਮ੍ਰਿਤੂ ਹੋ ਗਈ। ਤਾਂ ਫਿਰ ਅਸੀਂ ਤੁਰੰਤ ਐਫ ਆਈ ਆਰ ਦਰਜ ਕੀਤੀ ਹੈ ਜੀ ਤੇ ਜਿਹੜਾ ਅਕਿਊਜ਼ਡ ਹੈਗਾ ਉਹਨਾਂ ਨੂੰ ਅਸੀਂ ਨਾਲੋਂ ਨਾਲ ਹੀ ਉਹਨੂੰ ਵੀ ਨੈਬ ਕਰ ਲਿਆ ਹੈਗਾ ਤੇ ਅਗਲੀ ਤਫਤੀਸ਼ ਹੁਣ ਜਾਰੀ।
ਸਰ, ਜਿਹੜੇ ਮੁਦਈ ਨੇ ਉਹਨਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਕਿਹਾ ਗਿਆ ਕਿ ਸਾਡੇ ਤੇ ਫਾਇਰਿੰਗ ਕੀਤੀ ਸੀ, ਜੇ ਅਸੀਂ ਆਪਦਾ ਬਚਾਅ ਨਾ ਕਰਦੇ ਤਾਂ ਅ, ਗੋਲੀ ਕਿਤੇ ਉਹਨਾਂ ਨੂੰ ਵੀ ਵੱਜ ਸਕਦੀ।
ਉਹਨਾਂ ਨੇ ਦੇਖੋ ਜੀ, ਐਫ I R 'ਚ ਦੱਸਿਆ ਹੈ ਕਿ ਲਿਖਾਇਆ ਵੀ ਅਸੀਂ ਤਾਂ ਹੀ ਫਿਰ ਧਾਰਾ ਵੀ ਬੀ ਐਨ ਐਸ ਦੀ ਇਸ ਦੇ ਨਾਲ ਜਿਹੜੀ ਪੁਰਾਣੀ ਤਿੰਨ ਸੌ ਸੱਤ ਆਈ ਪੀ ਸੀ ਦੀ ਹੁੰਦੀ ਸੀ ਉਹ ਲਾਈ ਹੈਗੀ ਹੈ ਕਿ ਪਹਿ- ਜਦੋਂ ਤਕਰਾਰ ਹੋ ਗਈ, ਪਹਿਲਾਂ ਵਿਅਕਤੀ ਨੇ ਸਾਡੇ ਵੱਲ ਕੀਤਾ, ਫਿਰ ਇਹਨੇ ਗਾਵਾਂ ਗਾਂ ਦੇ ਮਾਰਿਆ।
Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈਆਂ ਦਾ ਸਿਲਸਿਲਾ ਜਾਰੀ ਹੈ। ਇਸੇ ਤਹਿਤ ਹੀ ਬਰਨਾਲਾ 'ਚ ਵੱਡੀ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਦੋਸ਼ੀ ਖਿਲਾਫ ਪਹਿਲਾਂ ਵੀ ਦਸ ਮਾਮਲੇ ਦਰਜ ਨੇ, ਜਿਸ ਦੇ ਤਹਿਤ ਨਾਜਾਇਜ਼ ਤਰੀਕੇ ਦੇ ਨਾਲ ਕਬਜ਼ਾ ਕੀਤੀ ਗਈ ਜ਼ਮੀਨ ਤੇ ਬਣੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ ਹੈ।
ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇੱਥੇ ਕਿਲਾ ਪੱਟੀ ਹੰਡਿਆਇਆ ਵਿਖੇ ਇੱਕ ਇਲੀਗਲ ਸਟਰਕਚਰ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਜਿਹੜਾ ਇਲੀਗਲ ਸਟਰਕਚਰ ਸੀਗਾ, ਇਹਦਾ ਮਾਲਿਕ ਮੋਹਨਾ ਸਿੰਘ ਉਰਫ ਸਨ ਆਫ ਬਿੱਲੂ ਹੰਡਿਆਇਆ ਪੱਟੀ ਦਾ ਰਹਿਣੇ ਵਾਲਾ ਹੀ ਹੈ। ਉਹਦੇ ਖਿਲਾਫ ਐਨਡੀਪੀਐਸ ਐਕਟ ਤੇ ਹੋਰ ਧਾਰਾਵਾਂ ਦੇ ਤਹਿਤ ਦਸ ਮੁਕੱਦਮੇ ਦਰਜ ਹਨ। ਇਸ ਕਰਕੇ ਜਿਹੜਾ ਇਹ ਅਹ, Punjab ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਇੱਕ ਇਹ ਚੰਗਾ ਉਪਰਾਲਾ ਹੈ ਤੇ ਔਰ ਕਾਫੀ ਡਿਟਰੈਂਸ ਦਾ ਇਫੈਕਟ ਹੈ।
कितने आदमियों पे केस दर्ज है सर इनकी?
ਇਹਦੇ ਵਿੱਚ ਜਿਹੜਾ ਮਾਲਿਕ ਹੈ ਮੋਹਨੀ ਸਿੰਘ ਸਨ ਬਿੱਲੂ, ਉਹਦੇ ਖਿਲਾਫ ਐਨਡੀਪੀਐਸ ਦੇ ਪੰਜ ਮੁਕੱਦਮੇ ਦਰਜ ਹੈ ਤੇ ਹੋਰ ਧਾਰਾਵਾਂ ਦੇ ਤਹਿਤ ਵੀ ਪੰਜ ਮੁਕੱਦਮੇ ਹੋਰ ਨੇ।
ਸਰ, ਚਮਕੌਰ ਸਿੰਘ ਵੀ ਦੱਸਿਆ ਜਾ ਰਿਹਾ ਭਰਾ ਨੂੰ।
ਅਸੀਂ ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਐਜ਼ ਆਫ ਨਾਓ ਜਿਹੜਾ ਇਹ ਸਟਰਕਚਰ ਹੈ, ਇਹ ਮੋਹਨੀ ਸਿੰਘ ਦਾ ਸੀਗਾ।
ਸਰ, ਅੱਜ ਨਜਾਇਜ਼ ਕਬਜ਼ੇ ਕਿੰਨੇ ਢਾਏ ਆ ਜੀ?
ਅੱਜ ਇੱਕ ਢਾਇਆ ਜਾ ਰਿਹਾ ਹੈ ਜੀ। ਤੁਸੀਂ ਵੀ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਜਿਹੜਾ ਸਟਰਕਚਰ ਹੈ, ਈਓ ਸਾਹਿਬ ਵੀ ਨਾਲ ਹੈ ਤੇ ਸਾਡੇ ਵੱਲੋਂ ਇਹ ਵੀ ਇਨਸ਼ੋਰ ਕਰਨਾ ਸੀ ਕਿ ਲਾਅ ਐਂਡ ਆਰਡਰ ਮੇਨਟੇਨ ਕਰੇ, ਇਸ ਕਰਕੇ ਇਹ ਪ੍ਰੋਪਰ ਡਿਪਲੋਇਮੈਂਟ ਵੀ ਕੀਤੀ ਗਈ ਸੀ।
ਸੁਲਤਾਨਪੁਰ ਲੋਧੀ ਜੀਟੀ ਰੋਡ ਤੇ ਦਾਣਾ ਮੰਡੀ ਖੈੜਾ ਮੰਦਰ ਦੇ ਸਾਹਮਣੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਆਪਣਾ ਰਹਿਣ ਬਸੇਰਾ ਕਰਨ ਲਈ ਬਣਾਈਆਂ ਗਈਆਂ ਝੁੱਗੀਆਂ ਝੌਂਪੜੀਆਂ ਨੂੰ ਅਚਾਨਕ ਅੱਗ ਲੱਗਣ ਨਾਲ ਲਗਭਗ ਤੀਹ ਦੇ ਕਰੀਬ ਝੁੱਗੀਆਂ ਸੜ ਗਈਆਂ ਤੇ ਝੁੱਗੀਆਂ ਵਿੱਚ ਪਿਆ ਪ੍ਰਵਾਸੀ ਮਜ਼ਦੂਰਾਂ ਦਾ ਸਮਾਨ ਅਤੇ ਨਕਦੀ ਵੀ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵੱਖ-ਵੱਖ ਪ੍ਰਵਾਸੀ ਮਜ਼ਦੂਰਾਂ ਨੇ ਦੱਸਿਆ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਝੁੱਗੀਆਂ ਉੱਪਰ ਦੀ ਲੰਘਦੀ ਗੱਡੀ ਦੀ ਲਾਈਨ ਵਾਲੀ ਤਰਫੋਂ ਗਿਆਰਾਂ ਹਜ਼ਾਰ ਵੋਲਟ ਪਾਵਰ ਲਾਈਨ ਇੱਕ ਖੰਭੇ ਕੋਲੋਂ ਸਪਾਰਕਿੰਗ ਕਰਨ ਤੇ ਯਕਦਮ ਝੁੱਗੀਆਂ ਨੂੰ ਅੱਗ ਲੱਗ ਗਈ। ਇੱਕਦਮ ਅੱਗ ਲੱਗਣ ਨਾਲ ਝੁੱਗੀਆਂ ਵਿੱਚੋਂ ਪ੍ਰਵਾਸੀ ਮਜ਼ਦੂਰਾਂ ਨੇ ਖੁਦ ਆਪਣੇ ਆਪ ਨੂੰ ਤਾਂ ਬਚਾ ਲਿਆ, ਪਰ ਉਹ ਆਪਣਾ ਸਮਾਨ ਅਤੇ ਨਕਦੀ ਨਾ ਬਚਾ ਪਾਏ, ਜਿਸ ਕਰਕੇ ਉਹ ਸੜ ਕੇ ਸੁਆਹ ਹੋ ਗਿਆ। ਉਧਰ ਹੀ ਫਾਇਰ ਅਫਸਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਤਿੰਨ ਵਜੇ ਦੇ ਕਰੀਬ ਜਿਹੜੀ ਇਹ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਇਸੀ ਅੱਜ ਦੇ ਬੁਲਟਨ ਦੇ ਨਾਲ ਜੁੜੀਆਂ ਕੁਝ ਖਾਸ ਖਬਰਾਂ। ਅਜਿਹੀਆਂ ਹੋਰ ਖਬਰਾਂ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਦੇ ਬੁਲਟਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਅੱਜ ਦੀਆਂ ਖਾਸ ਸੁਰਖੀਆਂ ਤੇ। ਰਾਣਿਆਂ ਦੇ ਗੜ੍ਹ 'ਚ ਵੱਡੀ ਰੈਲੀ, ਬਣੇ ਦੋ ਧੜੇ, ਕਾਂਗਰਸੀਆਂ 'ਚ ਕਾਟੋ ਕਲੇਸ਼ ਦੇ ਆਸਾਰ। ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਐਲਾਨਿਆ ਲੁਧਿਆਣਾ ਪੱਛਮੀ ਦਾ ਉਮੀਦਵਾਰ। ਸ਼੍ਰੀਲੰਕਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿੱਤਰ ਵਿਭੂਸ਼ਣ ਪੁਰਸਕਾਰ ਦੇ ਨਾਲ ਕੀਤਾ ਸਨਮਾਨਿਤ। ਉੱਘੇ ਕਲਾਕਾਰ ਮਨੋਜ ਕੁਮਾਰ ਦਾ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਸੰਸਕਾਰ। ਨਹੀਂ ਬਖਸ਼ੇ ਜਾਣਗੇ ਨਸ਼ਾ ਤਸਕਰ, ਅਮਨ ਅਰੋੜਾ ਨੇ ਮਾਰੀ ਲਲਕਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕਾਂਗਰਸ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। Punjab ਕਾਂਗਰਸ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਮੁਹਿੰਮ ਦੇ ਤਹਿਤ ਅੱਜ ਹਲਕਾ ਸੁਲਤਾਨਪੁਰ ਲੋਧੀ ਵਿੱਚ ਚੋਣ ਰੈਲੀ ਕੀਤੀ ਗਈ ਹੈ, ਜਿਸ ਵਿੱਚ Punjab ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਸਮੇਤ ਕਾਂਗਰਸ ਦੇ ਵੱਡੇ ਲੀਡਰ ਸ਼ਾਮਿਲ ਹੋਏ। ਦੂਜੇ ਪਾਸੇ ਹੀ ਇੱਕ ਹੋਰ ਰੈਲੀ ਕੀਤੀ ਗਈ। ਇਹ ਰੈਲੀ ਕਿਸੇ ਹੋਰ ਵੱਲੋਂ ਨਹੀਂ, ਸਗੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਕੀਤੀ ਗਈ, ਜੋ ਕਿ ਸਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ ਅਤੇ ਜਿੱਤ ਹਾਸਲ ਕਰਕੇ ਵਿਧਾਨ ਸਭਾ ਪਹੁੰਚੇ ਸਨ।
ਸਮਰਥਕਾਂ ਦਾ ਹੜ੍ਹ ਆਇਆ ਹੋਇਆ, ਕੀ ਕਹਿਣਾ ਚਾਹੋਗੇ?
ਅੱਛਾ, ਬਸ ਬਾਬਾ ਜੀ ਦੀ ਕਿਰਪਾ ਹੈ ਔਰ ਮੇਰਾ ਖਿਆਲ ਅੱਜ ਦੁਆਬੇ ਦੇ ਵਿੱਚ, ਸੁਲਤਾਨਪੁਰ ਦੇ ਵਿੱਚ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ ਇਸ ਹਲਕੇ ਦੇ ਵਿੱਚ ਔਰ ਲੋਕਾਂ ਦਾ ਬਹੁਤ ਵੱਡਾ ਮੈਨੂੰ ਲੱਗਦਾ ਉਤਸ਼ਾਹ ਤੇ ਚਾਅ ਹੈ ਜੀ।
ਜੀ ਜੀ ਨਵਤੇਜ ਚੀਮਾ ਜੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ, ਅ, ਕਿੰਜ ਵੇਖਦੇ ਹੋ ਸਾਰਾ ਕੁਝ?
ਬਿਲਕੁਲ ਜੀ, ਸਾਡੇ ਇੱਥੋਂ ਦੇ ਕੰਟੈਸਟਡ ਉਮੀਦਵਾਰ ਨੇ ਔਰ ਮੈਨੂੰ ਲੱਗਦਾ ਕਿ ਉਹਨਾਂ ਦੀ ਰਹਿਨਮਾਈ ਦੇ ਵਿੱਚ ਕਾਫੀ ਕਾਂਗਰਸ ਵੱਡੀ ਮਜ਼ਬੂਤ ਹੈ।
ਕਿਹਾ ਜਾ ਰਿਹਾ ਕਿ ਚੀਮਾ ਹੋਰਾਂ ਨੂੰ ਦੋ ਹਜ਼ਾਰ ਸਤਾਈ ਦੇ ਲਈ ਪਹਿਲਾਂ ਤੋਂ ਹੀ ਉਮੀਦਵਾਰ ਐਲਾਨ।
ਦੇਖੋ, ਗੱਲ ਇਹ ਆ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਪਰ ਸਾਡਾ ਜਿਹੜਾ ਕੰਟੈਸਟਡ ਕੈਂਡੀਡੇਟ ਹੈ, ਕਾਂਗਰਸ ਦਾ ਉਮੀਦਵਾਰ ਹੈ, ਉਹ ਇੱਥੇ ਆਲਰੇਡੀ ਕੰਮ ਕਰ ਰਿਹਾ ਆਪਣੇ ਚੀਮਾ ਸਾਹਿਬ।
ਜੀ, ਹੂੰ ਜਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ,
ਇੱਥੇ ਲੋਕੀ ਜਿਸ ਤਰ੍ਹਾਂ ਇਕੱਠੇ ਹੋਏ ਹੋਏ।
ਇਸ ਤਰ੍ਹਾਂ ਹੰਗਾਰਾ ਮਿਲ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਮਾਹੌਲ ਹੈ, ਇੱਥੋਂ ਲੱਗਦਾ ਵੀ ਅਗਲੀ ਵਾਰੀ ਕਾਂਗਰਸ ਦਾ ਝੰਡਾ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਪਾਰਟੀ ਗੱਡੇਗੀ।
ਲੁਧਿਆਣਾ ਪੱਛਮੀ 'ਚ ਹੋਣ ਵਾਲੇ ਜਿਮਨੀ ਚੋਣ ਦੇ ਤਰੀਕਾਂ ਦਾ ਹਜੇ ਬੇਸ਼ੱਕ ਹੀ ਐਲਾਨ ਨਹੀਂ ਹੋਇਆ ਹੈ, ਪਰ ਇਸ ਸੀਟ ਤੇ ਮੁਕਾਬਲਾ ਹੋਰ ਵੀ ਦਿਲਚਸਪ ਹੋਣ ਵਾਲਾ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਤੋਂ ਬਾਅਦ ਕਾਂਗਰਸ ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਕਾਂਗਰਸ ਨੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ।
ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ। ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈ ਇਲੈਕਸ਼ਨ ਹੈ ਔਰ ਇੱਕੋ ਹੀ ਕੰਸਟੀਚੁਐਂਸੀ ਦਾ ਇਲੈਕਸ਼ਨ ਹੈ, ਇਸ ਕੰਸਟੀਚੁਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ, ਮੇਰਾ ਕੀ ਵਿਜ਼ਨ ਰਿਹਾ, ਇੱਥੇ ਦੇ ਲੁਧਿਆਣੇ ਸ਼ਹਿਰ ਦੇ ਕੀ ਇਸ਼ੂਜ਼ ਨੇ, ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ ਵਿੱਚ ਆਹ ਆਹ ਕੰਮ ਕੀਤੇ ਹੈ ਲੁਧਿਆਣੇ ਸ਼ਹਿਰ ਦੀ ਤਰੱਕੀ ਵਾਸਤੇ, ਲੁਧਿਆਣੇ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਤੇ। ਬਦਕਿਸਮਤੀ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ। ਅੱਜ ਦੁਬਾਰਾ ਮੌਕਾ ਮਿਲਿਆ ਤਾਂ ਜੋ ਜਿੱਥੇ ਅਧੂਰੇ ਕੰਮ ਤਿੰਨ ਸਾਲ 'ਚ ਛੁੱਟ ਗਏ, ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ, ਤਿੰਨ ਸਾਲ ਦੇ ਵਿੱਚ ਜੇ ਇੱਕ ਇੱਟ ਵੀ ਲੱਗੀ ਹੋਵੇ, ਲੁਧਿਆਣੇ ਦੀ ਬਿਹਤਰੀ ਲਈ ਕੋਈ ਪ੍ਰੋਜੈਕਟ ਆਇਆ ਵੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ। ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ, ਸਾਨੂੰ ਮੌਕਾ ਮਿਲੇਗਾ, ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ। ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ, ਗੱਲਾਂ 'ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ, ਇਹਦੇ ਹੋ ਜਾਊਗਾ, ਇਹ ਸੜਕ ਬਣ ਜਾਏਗੀ। ਹਰ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ, ਇੱਕ ਸੋਚ ਹੁੰਦੀ ਹੈ, ਉਹ ਸੋਚ ਤੇ ਪਲੈਨਿੰਗ ਹੁੰਦੀ ਹੈ, ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ। ਇਹ ਬੜੇ ਵੱਡੇ ਪਾਰਟ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸ਼ਨੀਵਾਰ ਨੂੰ ਯਾਨੀ ਕਿ ਅੱਜ ਸ਼੍ਰੀਲੰਕਾ ਦੇ ਰਾਸ਼ਟਰਪਤੀ ਅਨੁਰਾ ਕੁਮਾਰਾ ਦਿਸਾਇਕੇ ਨੇ ਦੁਵੱਲੇ ਸੰਬੰਧਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਉਹਨਾਂ ਦੀ ਭੂਮਿਕਾ ਲਈ ਮਿੱਤਰ ਵਿਭੂਸ਼ਣ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਹੈ। ਇਹ ਸ਼੍ਰੀਲੰਕਾ ਦਾ ਸਭ ਤੋਂ ਉੱਚਾ ਨਾਗਰਿਕ ਸਨਮਾਨ ਹੈ, ਜਿਸ ਦੀ ਸਥਾਪਨਾ ਫਰਵਰੀ ਦੋ ਹਜ਼ਾਰ ਅੱਠ ਵਿੱਚ ਤਤਕਾਲੀ ਰਾਸ਼ਟਰਪਤੀ ਮਹਿੰਦਾ ਰਾਜਪਕਸ਼ੇ ਦੁਆਰਾ ਕੀਤੀ ਗਈ ਸੀ। ਇਸ ਤੋਂ ਪਹਿਲਾਂ ਇਹ ਪੁਰਸਕਾਰ ਮਾਲਦੀਵ ਦੇ ਸਾਬਕਾ ਰਾਸ਼ਟਰਪਤੀ ਮਾਮੂਨ ਅਬਦੁਲ ਗਯੂਮ ਅਤੇ ਮਰਹੂਮ ਫਲਸਤੀਨੀ ਨੇਤਾ ਯਾਸਰ ਅਰਾਫਾਤ ਨੂੰ ਦਿੱਤਾ ਜਾ ਚੁੱਕਿਆ ਹੈ। ਆਪਣੇ ਸੰਬੋਧਨ ਵਿੱਚ ਪੀਐਮ ਮੋਦੀ ਨੇ ਕਿਹਾ ਕਿ ਰਾਸ਼ਟਰਪਤੀ ਦਿਸਾਨਾਇਕੇ ਦੁਆਰਾ ਸ਼੍ਰੀਲੰਕਾ ਮਿੱਤਰ ਵਿਭੂਸ਼ਣ ਨਾਲ ਸਨਮਾਨਿਤ ਕਰਨਾ ਮੇਰੇ ਲਈ ਸਨਮਾਨ ਦੀ ਗੱਲ ਹੈ। ਇਹ ਇੱਕ ਪੁਆਇੰਟ ਚਾਰ ਅਰਬ ਭਾਰਤੀਆਂ ਲਈ ਵੀ ਸਨਮਾਨ ਦੀ ਗੱਲ ਹੈ।
ਦਿਸਾਨਾਇਕੇ ਨੇ ਕੋਲੰਬੋ ਦੇ ਰਾਸ਼ਟਰਪਤੀ ਸਕੱਤਰੇਤ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਮੋਦੀ ਨੂੰ ਇਹ ਪੁਰਸਕਾਰ ਭੇਟ ਕੀਤਾ। ਇਸ ਵਿੱਚ ਇੱਕ ਪ੍ਰਸ਼ੰਸਾ ਪੱਤਰ ਅਤੇ ਇੱਕ ਚਾਂਦੀ ਦਾ ਤਗਮਾ ਸ਼ਾਮਿਲ ਹੈ। ਚਾਂਦੀ ਦਾ ਤਗਮਾ ਗਲੇ ਵਿੱਚ ਪਹਿਨਾਇਆ ਜਾਂਦਾ ਹੈ ਅਤੇ ਇਸ ਵਿੱਚ ਨੌ ਤਰ੍ਹਾਂ ਦੇ ਸ਼੍ਰੀਲੰਕਾ ਦੇ ਰਤਨ ਦੇ ਨਾਲ-ਨਾਲ ਇੱਕ ਕਮਲ, ਗਲੋਬ, ਸੂਰਜ, ਚੰਦ ਅਤੇ ਚੌਲਾਂ ਦੇ ਇੱਕ ਪੁਲੇ ਦੇ ਪ੍ਰਤੀਕ ਜੜੇ ਹੋਏ ਨੇ। ਪੁਕਾਰ ਅਤੇ ਕ੍ਰਾਂਤੀ ਵਰਗੀਆਂ ਫਿਲਮਾਂ ਵਿੱਚ ਦੇਸ਼ ਭਗਤੀ ਦੇ ਨਾਇਕਾਂ ਦੀ ਭੂਮਿਕਾ ਨਿਭਾਉਣ ਲਈ ਭਾਰਤ ਕੁਮਾਰ ਵਜੋਂ ਜਾਣੇ ਜਾਂਦੇ ਮਨੋਜ ਕੁਮਾਰ ਦਾ ਅੱਜ ਪੂਰੇ ਰਸਮ ਰਿਵਾਜਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਹੀ ਸਰਕਾਰੀ ਸਨਮਾਨਾਂ ਅਤੇ ਤਿੰਨ ਤੋਪਾਂ ਦੀ ਸਲਾਮੀ ਨਾਲ ਅੰਤਿਮ ਸੰਸਕਾਰ ਦੀਆਂ ਰਸਮਾਂ ਅਦਾ ਕੀਤੀਆਂ ਗਈਆਂ। ਜੂਹੂ ਦੇ ਪਵਨ ਹੰਸ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਮਨੋਰੰਜਨ ਉਦਯੋਗ ਦੀਆਂ ਪ੍ਰਮੁੱਖ ਸ਼ਖਸੀਅਤਾਂ ਵਿੱਚ ਮੈਗਾ ਸਟਾਰ ਅਮਿਤਾਭ ਬੱਚਨ ਅਤੇ ਸੀਨੀਅਰ ਪਟਕਥਾ ਲੇਖਕ ਸਲੀਮ ਖਾਨ ਸ਼ਾਮਿਲ ਸਨ। ਅੰਤਿਮ ਸੰਸਕਾਰ ਮੌਕੇ ਕੁਮਾਰ ਦੇ ਦੋ ਪੁੱਤਰਾਂ ਵਿਸ਼ਾਲ ਅਤੇ ਕੁਨਾਲ ਨੇ ਅਦਾਕਾਰ ਫਿਲਮ ਨਿਰਮਾਤਾ ਦੀ ਚਿਖਾ ਨੂੰ ਅਗਨੀ ਦਿੱਤੀ। ਇਸ ਦੌਰਾਨ ਰਾਜ ਬੱਬਰ, ਅਭਿਸ਼ੇਕ ਬੱਚਨ, ਜਿਮੀ ਸ਼ੇਰਗਿੱਲ, ਅਰਬਾਜ਼ ਖਾਨ, ਸੁਭਾਸ਼ ਘਈ, ਅਨੂ ਮਲਿਕ, ਜ਼ਾਇਦ ਖਾਨ, ਪ੍ਰੇਮ ਚੋਪੜਾ, ਰਾਜਪਾਲ ਯਾਦਵ, ਰਣਜੀਤ ਅਤੇ ਸੁਨੀਲ ਦਰਸ਼ਨ ਨੇ ਵੀ ਅੰਤਿਮ ਸੰਸਕਾਰ ਦੇ ਵਿੱਚ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ Punjab ਪ੍ਰਧਾਨ ਅਮਨ ਅਰੋੜਾ ਨੇ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸਫਲ ਕਰਾਰ ਦਿੰਦੇ ਹੋਏ ਕਿਹਾ ਹੈ ਕਿ Punjab ਪੁਲਿਸ ਨੇ ਇਸ ਮੁਹਿੰਮ ਦੇ ਤਹਿਤ ਜਿਹੜੀ ਲਗਾਤਾਰ ਸਖਤ ਕਾਰਵਾਈ ਕੀਤੀ ਹੈ, ਉਸ ਦੇ ਕਾਫੀ ਚੰਗੇ ਨਤੀਜੇ ਸਾਹਮਣੇ ਆਉਣ ਲੱਗੇ ਨੇ, ਕਿਉਂਕਿ ਪਾਕਿਸਤਾਨ ਨੂੰ ਹੁਣ ਡਰੋਨ ਰਾਹੀਂ ਨਸ਼ਾ Punjab ਵਿੱਚ ਭੇਜਣ ਲਈ ਤਸਕਰ ਨਹੀਂ ਮਿਲ ਰਹੇ ਨੇ ਅਤੇ ਇਸ ਕਰਕੇ ਸੂਬੇ ਵਿੱਚ ਨਸ਼ਿਆਂ ਦੀ ਸਪਲਾਈ ਵਿੱਚ ਭਾਰੀ ਕਮੀ ਆਈ ਹੈ। ਅਮਨ ਅਰੋੜਾ ਨੇ ਜਿਹੜੇ ਕਿ ਉੱਥੇ ਕਿਹਾ ਕਿ ਨਾਲ ਦੀ ਨਾਲ ਹੀ ਜਿਹੜੀ ਅਮਨਦੀਪ ਕੌਰ ਜਿਹੜੀ ਨਸ਼ੇ ਸਮੇਤ ਫੜੀ ਗਈ ਹੈ, ਉਸ ਦੇ ਖਿਲਾਫ ਵੀ ਬਣਦੀ ਤੋਂ ਬਣਦੀ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕੀਤੀ ਜਾਵੇਗੀ। ਨਾਲ ਦੇ ਨਾਲ Punjab ਪੁਲਿਸ ਦੀ ਸ਼ਲਾਘਾ ਵੀ ਕੀਤੀ ਹੈ, ਜਿਨ੍ਹਾਂ ਨੇ ਇੱਕ ਜਿਹੜੀ ਚਿੱਟੇ ਦਾ ਵਪਾਰ ਕਰਨ ਵਾਲੀ ਕਾਂਸਟੇਬਲ ਨੂੰ ਅੜਿੱਕੇ ਲਿਆ ਹੈ।
ਦੇਖੋ, ਪਿਛਲੇ ਤਿੰਨ ਸਾਲਾਂ ਤੋਂ ਹੀ Punjab ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਲਾਸਟ ਮੰਥ ਇੱਕ ਮਾਰਚ ਜੋ ਅ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਹਰ ਪੱਖੋਂ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ, ਉਹ ਚਾਹੇ ਕੋਈ ਇੱਥੇ ਪੈਡਲਰ ਹੈ, ਚਾਹੇ ਕੋਈ ਵੱਡਾ ਨਸ਼ਾ ਤਸਕਰ ਹੈ, ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਜਿਹੜੇ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਸਪਲਾਈ ਕਰਦੇ ਨੇ। ਹੁਣ ਤੁਸੀਂ ਦੇਖਿਆ ਕਿ ਇੰਨੀ ਸਖਤੀ ਹੋ ਗਈ ਹੈ ਕਿ ਪਾਕਿਸਤਾਨ ਤੋਂ ਜਿਹੜੇ ਡਰੋਨ ਦੇ ਜ਼ਰੀਏ ਭੇਜਦੇ ਸੀਗੇ, ਉਹਨਾਂ ਨੂੰ ਵੀ ਹੁਣ ਇੱਥੇ ਭੇਜਣ ਦੇ ਲਈ ਔਰ ਉਹਨੂੰ ਪਿਕ ਕਰਨ ਦੇ ਲਈ, ਉਹਨੂੰ ਕਲੈਕਟ ਕਰਨ ਦੇ ਲਈ ਉਹਨੂੰ ਬੰਦੇ ਨਹੀਂ ਮਿਲ ਰਹੇ ਹੈਗੇ। ਇੰਨਾ ਸਖਤੀ ਜਿਹੜੀ Punjab ਸਰਕਾਰ ਵੱਲੋਂ, ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਚਾਹੇ ਜਿਸ ਵੀ ਐਂਗਲ ਤੋਂ ਹੋਵੇ, ਚਾਹੇ ਕੋਈ ਬਾਹਰ ਬੈਠਾ ਹੈ, ਚਾਹੇ ਕੋਈ ਮ- Punjab ਦੀ ਧਰਤੀ ਤੇ ਬੈਠਾ ਹੈ ਜਾਂ ਮੁਲਕ ਦੇ ਜਿੱਥੇ ਬੈਠਾ ਹੈ, ਜੇ Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੂ, ਉਹ ਬਖਸ਼ਿਆ ਨਹੀਂ ਜਾਊਗਾ।
शहजाद भट्टी ने आज फिर जो है
एक तरफ जो एक
ਹੈ किसने?
डी आई जी को थ्रेट की है। शहजाद भट्टी है, पाकिस्तान का गैंगस्टर है, उसने डी आई जी को मारने की धमकी दी है।
हाँ, कौन से डी आई जी को?
जो नवीन सिंगला जलंधर के।
और नहीं नहीं, ऐसी छत्ती धमकी आती है जी, ना Punjab पुलिस, ना सरकार, ना हमारे ऑफिसर ऐसे डरने डरने वाले नहीं है। उनको बोलो दूर बैठ के धमकियां भी देते हो, यहाँ आके Punjab में अ, आके दिखाओ ना।
सर, अगर बात की जाए।
Punjab 'ਚ ਅੱਜ ਇੱਕ ਵੱਡਾ ਹਾਦਸਾ ਵਾਪਰਿਆ ਸੀ, ਜਿੱਥੇ ਕਿ ਇੱਕ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਸਕੂਲ ਬੱਸ ਨਾਲੇ ਦੇ ਵਿੱਚ ਜਾ ਪਲਟਦੀ ਹੈ। ਇਹ ਹਾਦਸਾ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਸਤੀਵਾਲਾ ਵਿਖੇ ਵਾਪਰਿਆ, ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਪੁਲ ਤੇ ਗ੍ਰਿਲ ਨਾਲ ਟਕਰਾਉਣ ਮਗਰੋਂ ਨਾਲੇ ਦੇ ਵਿੱਚ ਜਾ ਡਿੱਗੀ। ਇਸ ਹਾਦਸੇ 'ਚ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਉਸ ਸਮੇਂ ਸਾਰੇ ਪਾਸੇ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਲੋਕਾਂ ਦੀ ਮਦਦ ਦੇ ਨਾਲ ਬੱਸ ਨੂੰ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਜਦਕਿ ਡਰਾਈਵਰ ਸਣੇ ਬਾਕੀ ਸਾਰੇ ਬੱਚਿਆਂ ਦਾ ਸੱਟ ਤੋਂ ਬਚਾ ਰਿਹਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਬੱਸ ਦੀਆਂ ਸੀਟਾਂ ਤੱਕ ਉਖੜ ਗਈਆਂ ਤੇ ਮੌਕੇ ਤੇ ਭੜਥੂ ਪੈ ਗਿਆ ਸੀ। ਜਾਣਕਾਰੀ ਮੁਤਾਬਕ ਹਾਦਸੇ ਸਮੇਂ ਬੱਸ ਦੇ ਵਿੱਚ ਤੀਹ ਦੇ ਕਰੀਬ ਬੱਚੇ ਸਵਾਰ ਸਨ, ਪਰ ਗਣੀਮਤ ਇਹ ਰਹੀ ਹੈ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਬੱਚਿਆਂ ਨੂੰ ਬਾਹਰ ਕੱਢਣ ਤੋਂ ਬਾਅਦ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਵੇਂ ਵਾਪਰਿਆ ਹੈ। ਫਿਲਹਾਲ ਜਿਹੜਾ ਡਰਾਈਵਰ ਦਾ ਇਹ ਕਹਿਣਾ ਹੈ ਕਿ ਇਹ ਹਾਦਸਾ ਜਿਹੜਾ ਵਾਪਰਿਆ ਹੈ, ਬੱਸ ਦੇ ਵਿੱਚ ਅਚਾਨਕ ਖਰਾਬੀ ਆ ਜਾਂਦੀ ਹੈ, ਜਿਸ ਕਰਕੇ ਸੰਤੁਲਨ ਵਿਗੜ ਜਾਂਦਾ ਹੈ।
ਪਹਿਲਾਂ ਤਾਂ ਜੀ ਇਹ ਬੜਾ ਅਨਫੋਰਚੂਨੇਟ ਹੋਇਆ ਜਿਹੜਾ ਹਾਦਸਾ, ਬਟ ਇਹਦੇ 'ਚ ਇੱਕ ਚੰਗੀ ਗੱਲ ਹੈ ਵੀ ਬੱਚਿਆਂ ਦੇ ਕੋਈ ਸੱਟ ਨਹੀਂ ਜ਼ਿਆਦਾ ਤੇ ਸਾਰੇ ਸੇਫ ਹੈ। ਤੇ ਇੱਥੇ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਡੇ ਜਿਹੜੇ ਮੌਕੇ ਤੇ ਵੀ ਸਾਡੀ ਪੁਲਿਸ ਫੋਰਸ ਜਦੋਂ ਪਹੁੰਚੀ ਸੀ ਤੇ ਹੁਣ ਜਿਹੜੇ ਅ, ਬਿਆਨ ਦਿੱਤੇ ਗਏ ਆ ਕੁਝ ਪੇਰੈਂਟਸ ਵੱਲੋਂ, ਉਸ ਦੇ ਮੁਤਾਬਕ ਅਸੀਂ ਇਮੀਡੀਏਟ ਐਕਸ਼ਨ ਲੈ ਰਹੇ ਹਾਂ ਤੇ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਡਰਾਈਵਰ ਬੱਸ ਦੇ ਹੈਗੇ।
ਸਰ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਮੀਡੀਏਟਲੀ ਜੀ ਹੁਣ ਕੇਸ ਰਜਿਸਟਰ ਕਰ ਰਹੇ ਹਾਂ ਜੀ, ਕਾਨੂੰਨੀ ਕਾਰਵਾਈ ਹੋਊਗੀ ਜਿਹੜੀ ਤੇ ਬਾਕੀ ਇਨਵੈਸਟੀਗੇਸ਼ਨ ਹੋਊਗੀ ਇਸ ਤੋਂ ਬਾਅਦ।
ਕਾਂਸਟੇਬਲ ਅਮਨਦੀਪ ਤੋਂ ਬਾਅਦ ਬਠਿੰਡਾ 'ਚ ਫਿਰ ਤੋਂ ਨਸ਼ਿਆਂ ਸਮੇਤ ਨੌਜਵਾਨ ਕਾਬੂ ਕੀਤੇ ਗਏ ਨੇ। ਤਾਂ ਪੁਲਿਸ ਇਸ ਸਮੇਂ ਪੂਰੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਨਸ਼ਾ ਤਸਕਰੀ ਕਰਨ ਵਾਲੇ ਨੂੰ ਬਿਲਕੁਲ ਵੀ ਬਖਸ਼ ਨਹੀਂ ਰਹੀ ਹੈ। ਤਾਂ ਜਿਹੜੀ ਇਹ ਖਬਰ ਹੈ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਹੱਥ ਦੋ ਨੌਜਵਾਨ ਲੱਗੇ ਨੇ ਜੋ ਕਿ ਨਸ਼ੇ ਦੀ ਤਸਕਰੀ ਕਰ ਰਹੇ ਸਨ। ਦਰਅਸਲ ਜਾਣਕਾਰੀ ਮੁਤਾਬਕ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਅਗਨੀਵੀਰ ਦੀ ਤਿਆਰੀ ਕਰ ਰਿਹਾ ਸੀ ਤੇ ਦੂਜਾ ਜਿਹੜਾ ਹੈ ਉਹ ਜਿਮ ਟ੍ਰੇਨਰ ਹੈ, ਜੋ ਕਿ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੌਜਵਾਨ ਦੇ ਵਿੱਚੋਂ ਇੱਕ ਜਿਹੜਾ ਨਸ਼ੇ ਦਾ ਆਦੀ ਸੀ ਤੇ ਦੂਜਾ ਨੌਜਵਾਨ ਉਸ ਦਾ ਨਸ਼ਾ ਸਪਲਾਈ ਕਰਨ ਦੇ ਵਿੱਚ ਮਦਦ ਕਰਦਾ ਸੀ। ਫਿਲਹਾਲ ਦੋਵੇਂ ਜਣੇ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮਾਨਯੋਗ ਸੀਐਮ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਤੇ, ਐਸਐਸਪੀ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ Punjab ਸਰਕਾਰ ਦੀ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੱਲ ਦੋ ਨੌਜਵਾਨ ਲਵਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਭਾਵਾਲਾ, ਬਲਜਿੰਦਰ ਸਿੰਘ ਉਰਫ ਬੱਬੂ ਪੁੱਤਰ ਸੁਖਮੰਦਰ ਸਿੰਘ ਵਾਸੀ ਤ- ਆਸਾ ਬੁੱਟਰ, ਤਹਿਸੀਲ ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਨੂੰ ਰਿੰਗ ਰੋਡ ਦੀ ਸਾਈਡ ਤੋਂ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਸੋਲਾਂ ਗ੍ਰਾਮ ਚਿੱਟੇ ਦਾ ਅਹ, ਚਿੱਟੇ ਨਾਲ ਗ੍ਰਿਫਤਾਰ ਕੀਤਾ। ਇਹ ਅਸੀਂ ਉਹ ਵਾਲੇ ਰਿਮਾਂਡ ਲਵਾਂਗੇ ਜੀ, ਪੁੱਛਗਿੱਛ ਇਹਨਾਂ ਤੋਂ ਜਾਰੀ ਹੈ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣ ਚੱਲੇ ਸੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਆਪਣਾ ਪਾਰਟ ਹੈ, ਉਹ ਅਸੀਂ ਕਰ ਰਹੇ ਹਾਂ।
ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲਾ ਦਰਜ ਹੈ?
ਨਹੀਂ ਜੀ, ਇਹਨਾਂ ਤੇ ਕੋਈ ਮਾਮਲਾ ਪਹਿਲਾਂ ਦਰਜ ਨਹੀਂ ਹੈਗਾ। ਇਹ ਇੱਕ ਇਹਨਾਂ ਦੇ ਵਿੱਚੋਂ ਪੀਂਦਾ ਸੀਗਾ ਤੇ ਦੂਸਰਾ ਜਿਹੜਾ।